ਮਾਨ ਜਿੰਦਾਬਾਦ, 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 ਸੀਐਮ ਸਾਹਿਬ ਜਿੰਦਾਬਾਦ, ਜਿੰਦਾਬਾਦ।
ਮੈਂਬਰ ਪੰਚਾਇਤ ਹੋਵੇ, ਪੂਰੀ ਪੰਚਾਇਤ ਹੋਵੇ, ਕੀ ਤੁਹਾਡਾ ਸਾਥ ਦੇ ਰਿਹਾ ਸਰ?
ਹਾਂਜੀ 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 ਹਾਂਜੀ, ਸਾਡੇ ਪਿੰਡ ਦੇ ਸਰਪੰਚ, ਮੈਂਬਰ ਪੰਚਾਇਤ ਜਿੰਨੇ ਵੀ ਸੀਗੇ, ਅਸੀਂ ਸਾਰਿਆਂ ਨੇ ਮਤਾ ਪਾ ਕੇ ਡੀਸੀ ਸਾਹਿਬ ਦੇ ਦਿੱਤਾ। ਅਗਾਂਹ ਵੀ ਜਿੰਨੇ ਮਾਈਨਿੰਗ ਅਫਸਰ ਆ, ਉਹਨਾਂ ਨੂੰ ਦੇ ਕੇ ਹੀ ਕੰਮ ਇੱਕ ਨੰਬਰ 'ਚ ਜਿਸ ਦਾ ਖੇਤ, ਜਿਸ ਦੀ ਰੇ ਉਹ ਜਿਹਦਾ ਉਹਦੀ ਰੇਤ ਪਾਸ ਕਰਵਾਇਆ।
ਹੁਣ ਜੇ ਬੰਦਾ ਪੰਜਾਹ ਕਿਲੋਮੀਟਰ ਤੇ ਆ ਕੇ ਸਾਨੂੰ ਵੰਗਾਰੇਗਾ ਇੱਥੇ ਸਾਡੇ ਘਰੇ ਆ ਕੇ, ਤੇ ਫਿਰ ਅਸੀਂ ਬਖਸ਼ਾਂਗੇ ਥੋੜਾ ਅਸੀਂ।
ਦੂਜੇ ਪਾਸੇ ਹੋਰ ਗੱਲ ਹੈ ਜੀ, ਉਹ ਵੀ ਤਾਂ ਅਕਸਰ ਤੁਹਾਡਾ ਲੀਡਰ ਹੀ ਹੈ।
ਯਾਰ ਲੀਡਰ ਹੈਗਾ, ਫਿਰ ਉਹ ਉਹਦੀ ਉਹਦੀ ਜਿਹੜੀ ਉਹਦੀ ਦਿਮਾਗ ਦੀ ਜਿਹੜੀ ਗ- ਵਿ- ਸਿੱਧ ਵਿਧੀ ਹੈਗੀ, ਉਹ ਪਾਗਲ ਹੋ ਚੁੱਕੀ ਹੈ।
ਕਰ ਰਹੇ ਹੋ, ਜੇਕਰ ਕੱਲ੍ਹ ਨੂੰ ਧਰਨਾ ਉੱਥੇ ਲੱਗਦਾ ਤਾਂ ਫਿਰ ਇਸ ਮਸਲਾ ਇੱਦਾਂ ਦਾ ਨਾ ਹੋਏ ਤੁਹਾਡਾ ਕੋਈ ਆਪਸੀ ਟਕਰਾਅ ਹੋ ਜਾਏ, ਕਿਉਂਕਿ ਤੁਸੀਂ ਇੱਕ ਪਾਸੇ ਪਿੰਡ ਵਾਸੀ ਹੈ, ਦੂਜੇ ਪਾਸੇ ਪੁਲ ਤੇ ਧਰਨਾ ਲੱਗਣਾ।
ਦੇਖੋ ਜੀ, ਉਹਨਾਂ ਨੇ ਆਪ ਦਾ ਪੱਖ ਪੇਸ਼ ਕਰਨਾ ਸੀ, ਆਪ ਦਾ ਪੱਖ ਰੱਖਣਾ ਹੈ।
ਤੁਸੀਂ ਵੀ ਆਪਦਾ ਪੱਖ ਰੱਖੋਗੇ।
ਅਸੀਂ ਅਸੀਂ ਆਪ ਦਾ ਪੱਖ ਰੱਖਾਂਗੇ।
ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਸਕੀਮ ਚਲਾਈ ਗਈ ਸੀ, ਜਿਸ ਦਾ ਖੇਤ ਉਸ ਦੀ ਰੇਤ, ਔਰ ਬੀਤੇ ਦਿਨ ਅਸੀਂ ਇੱਕ ਖਬਰ ਵੀ ਚਲਾਈ ਸੀ ਜਿੱਥੇ ਕਿ ਅਨਲੀਗਲ ਤਰੀਕੇ ਨਾਲ ਮਾਈਨਿੰਗ ਚੱਲ ਰਹੀ ਸੀ। ਪਰ ਦੂਜੇ ਪਾਸੇ ਜੋ ਹੁਣ ਮਾਈਨਿੰਗ ਚੱਲ ਰਹੀ ਆ, ਜੋ ਪਿੰਡਾਂ ਦੇ ਮਾਈਨਿੰਗ ਨਹੀਂ ਆਪਾਂ ਕਹਿ ਸਕਦੇ, ਰੇਤਾ ਪੱਟਾਂ ਦੇ ਖੈਰ ਮਾਈਨਿੰਗ ਹੁੰਦੀ ਹੈ, ਪਰ ਜੋ ਪਿੰਡਾਂ ਦੇ ਲੋਕ ਕੰਮ ਕਰ ਰਹੇ ਆ ਉਹਨਾਂ ਤੋਂ ਅਜੇ ਜਾਣਾਂਗੇ ਕਿ ਵਾਕਿਆ ਨੂੰ ਕੰਮਕਾਰ ਮਿਲਦਾ, ਕੀ ਗੱਲਬਾਤ ਕਰਦੇ ਆ। ਸ਼ੁਰੂਆਤ ਇੱਥੋਂ ਕਰਦਾ ਨਾ, ਇੱਕ ਹੋਰ ਤੁਹਾਡੀ ਜਾਣਕਾਰੀ ਲਈ ਦੱਸਦੀ, ਯਾਨੀ ਕਿ ਸਵੇਰੇ ਅੱਠ ਤਰੀਕ ਨੂੰ ਇੱਕ ਵਿਸ਼ਾਲ ਧਰਨਾ ਵੀ ਹੈ ਕਿਸਾਨ ਜਥੇਬੰਦੀਆਂ ਦਾ। ਉਹ ਕਹਿੰਦੇ ਕਿ ਨਹੀਂ ਜੋ ਰੇਤਾ ਉਹ ਸਹੀ ਨਹੀਂ ਪਟਿਆ ਜਾ ਰਿਹਾ, ਪਰ ਇਹਨਾਂ ਤੋਂ ਹੀ ਆਪਾਂ ਜਾਣਦੇ ਹਾਂ ਅਸਲ 'ਚ ਮੁੱਦਾ ਸਾਰਾ ਕੀ ਹੈ। ਸਰ, ਤੁਸੀਂ ਸਾਰੇ ਪਹਿਲਾਂ ਤਾਂ ਮੇਰਾ ਇਹੀ ਸਵਾਲ ਹੈ ਕਿ ਪਿੰਡ ਮੱਧੇਪੁਰ ਦੇ ਵਾਸੀ ਹੋ ਸਾਰੇ?
ਹਾਂਜੀ, ਮਤਲਬ
ਸਾਰੇ ਬਈ ਮੱਧੇਪੁਰ ਦੇ ਵਾਸੀ ਹੋ ਸਾਰੇ? ਹਾਂਜੀ। ਜੋ ਇੱਥੇ ਰੇਤ ਚੱਕੀ ਜਾ ਰਹੀ ਹੈ, ਸੀਐਮ ਮਾਨ ਦਾ ਇੱਕ ਪ੍ਰੋਗਰਾਮ ਸੀ, ਸਕੀਮ ਸੀ ਵੀ ਜਿਸ ਦਾ ਖੇਤ ਉਸ ਦੀ ਰੇਤ, ਕਿ ਵਾਕਿਆ ਉਸ ਦੇ ਤਾਂ ਸਹੀ ਕੰਮ ਹੋ ਰਿਹਾ ਹੈ?
ਉਹ ਬ- ਕੰਮ ਤਾਂ ਜਿਹੜੇ ਲੀਗਲ ਕੰਮ ਬਿਲਕੁਲ ਸਹੀ ਹੈਗਾ ਹੈ, ਪਰ ਕੁਛ ਵਿਅਕਤੀ ਜਿਹੜੇ ਹੁੰਦੇ ਨੇ ਨਾ, ਮਤਲਬ ਉਹ ਖਰਾਬ ਕਰਦੇ ਨੇ। ਜੇ ਪਿੰਡ ਦਾ ਸਾਡਾ ਸਹਿਯੋਗ ਹੈਗਾ, ਜਿਹੜਾ ਖੇਤ ਵਾਲਿਆਂ ਦੇ ਸਹਿਯੋਗੀ ਹੈਗੇ ਨੇ, ਇਹਦੇ 'ਚ ਕੋਈ ਧੱਕੇਸ਼ਾਹੀ ਨਹੀਂ ਹੈਗੀ।
ਦੂਜੇ ਪਾਸੇ ਜੀ ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਐਲਾਨ ਕਰਤਾ, ਕੁਝ ਕਿਸਾਨ ਜਥੇਬੰਦੀਆਂ ਨੇ ਕਹਿੰਦੇ ਕਿ ਅਸੀਂ ਪੁਲ ਦੇ ਉੱਤੇ ਧਰਨਾ ਲਾਵਾਂਗੇ, ਜੋ ਮਾਈਨਿੰਗ ਹੋ ਰਹੀ ਹੈ ਅਲੀਗਲ ਤਰੀਕੇ ਦੇ ਨਾਲ ਹੋ ਰਹੀ ਹੈ, ਲੋਕਾਂ ਨੂੰ ਕੰਮ ਨਹੀਂ ਮਿਲਦਾ ਤੇ ਇਹਦਾ ਨੁਕਸਾਨ ਹੈ ਆਸ-ਪਾਸ ਦੇ ਪਿੰਡਾਂ ਨੂੰ। ਕੀ ਲੱਗਦਾ, ਤੁਸੀਂ ਵੀ ਕਿਸਾਨ ਹੋ, ਕਿਸਾਨਾਂ ਦੇ ਇੱਕ ਲੀਡਰ ਵੀ ਹੋ, ਕਿਸ ਤਰ੍ਹਾਂ ਦੇਖਦੇ ਹੋ ਸਰ?
ਅਸੀਂ ਵੇਖੋ ਕਿਸਾਨ ਜਥੇਬੰਦੀ ਮੈਂ ਵੀ ਕੰਮ ਕਰਨਾ, ਪਰ ਲੇਕਿਨ ਉਹ ਜਿਹੜੇ ਸ਼ਰਾਬ ਇਹ ਕੰਮ ਨਾ ਜਿਹੜਾ ਨਿੱਕੀ ਮੋਟੀਆਂ ਮੱਛੀਆਂ ਨੂੰ ਬੰਦ ਕਰਾ ਕੇ ਨਾ ਆਪ ਦਾ ਵੱਡਾ ਕਾਰੋਬਾਰ ਖੋਲ੍ਹਣ ਨੂੰ ਤਿਆਰ ਹੈ ਉਹ।
ਕੀ ਲੱਗਦਾ ਜਿਹੜੀ ਕਿਸਾਨ ਜਥੇਬੰਦੀਆਂ ਸੀ ਇਹ ਉਹਨਾਂ ਦੀਆਂ ਖੜੀਆਂ ਕੀਤੀਆਂ ਸੀ, ਕੀ ਲੱਗਦਾ ਕੀ ਹੈ?
ਹਾਂ, ਉਹਨਾਂ ਦੀ, ਹਾਂ, ਜਥੇਬੰਦੀ ਸਾਰੀ ਉਹਨਾਂ ਦੀ ਖੜੀਆਂ ਕੀਤੀਆਂ ਹੋਈਆਂ ਨੇ, ਬੰਦੇ ਖਰੀਦੇ ਹੋਏ ਨੇ ਪਾਸੋਂ ਦੇ। ਸਾਡੇ ਪਿੰਡ ਦਾ ਬੰਦਾ ਇਹਦੇ 'ਚ ਸਹਿਯੋਗੀ ਇੱਕ ਵੀ ਹੈ ਨਹੀਂਗਾ।
ਤੁਸੀਂ ਸਾਰੇ ਅੱਜ ਇਕੱਠੇ ਹੋਏ ਹੋ, ਤੁਸੀਂ ਰੇਤ ਦਾ ਕੰਮ ਕਰ ਰਹੇ ਹੋ, ਜੇਕਰ ਕੱਲ੍ਹ ਨੂੰ ਧਰਨਾ ਉੱਥੇ ਲੱਗਦਾ ਤਾਂ ਫਿਰ ਇਸ ਮਸਲਾ ਇੱਦਾਂ ਦਾ ਨਾ ਹੋਏ ਤੁਹਾਡਾ ਕੋਈ ਆਪਸੀ ਟਕਰਾਅ ਹੋ ਜਾਏ, ਕਿਉਂਕਿ ਤੁਸੀਂ ਇੱਕ ਪਾਸੇ ਪਿੰਡ ਵਾਸੀ ਹੈ, ਦੂਜੇ ਪਾਸੇ ਪੁਲ ਤੇ ਧਰਨਾ ਲੱਗਣਾ।
ਦੇਖੋ ਜੀ, ਉਹਨਾਂ ਨੇ ਆਪ ਦਾ ਪੱਖ ਪੇਸ਼ ਕਰਨਾ ਸੀ, ਆਪ ਦਾ ਪੱਖ ਰੱਖਣਾ ਹੈ।
ਤੁਸੀਂ ਵੀ ਆਪਦਾ ਪੱਖ ਰੱਖੋਗੇ?
ਅਸੀਂ ਅਸੀਂ ਆਪ ਦਾ ਪੱਖ ਰੱਖਾਂਗੇ।
ਤੁਸੀਂ ਯਾਨੀ ਕਿ ਉੱਥੇ ਰੱਖੋਗੇ।
ਹਾਂ,
ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਕਿਤੇ ਮਾਨ ਰੇਤਾ ਪੱਟਿਆ ਜਾਂਦਾ ਤਾਂ ਅਕਸਰ ਪੁਲਿਸ ਪਹੁੰਚ ਆਉਂਦੀ ਹੈ, ਕਹਿੰਦੇ ਨਹੀਂ ਭਾਈ ਇੱਥੇ ਤਾਂ ਅਨਲੀਗਲ ਤਰੀਕੇ ਨਾਲ ਮਾਈਨਿੰਗ ਚੱਲ ਰਹੀ ਹੈ।
ਦੇਖੋ ਜੀ, ਜਿਹੜੇ ਜਿਹੜੇ ਬੰਦੇ ਉਹਨਾਂ ਨੇ ਆਉਣੇ ਨੇ, ਕੁਛ ਤਾਂ ਜਲੰਧਰ ਚੋਂ ਆਉਣੇ ਨੇ, ਬਹੁਤ ਸਾਨੂੰ ਜਾਣਕਾਰੀ ਮਿਲੀ ਹੈ। ਲੁਧਿਆਣੇ ਦਾ ਬੰਦਾ ਬਹੁਤ ਘੱਟ ਆਉਣਗੇ, ਤੇ ਬਾਕੀ ਜਿਹੜੇ ਜਥੇਬੰਦੀਆਂ ਬਹੁਤ ਸਮਝਦਾਰ ਹੈਗੀਆਂ ਨੇ ਵੀ ਜਿਹੜਾ ਆਮ ਬੰਦਾ ਵਧੀਆ ਹੈਗਾ ਹੈ, ਉਹ ਆਪੋ ਆਪ ਆਪੋ ਉਹਦੇ ਇਲਾਕੇ 'ਚ ਕੰਮ ਕਰੇ।
ਜੇ ਕੋਈ ਦਿੱਕਤ ਆਉਂਦੀ ਤੇ ਅਸੀਂ ਬੁਲਾ ਲੈਣਾ ਸੀ ਜਥੇਬੰਦੀਆਂ ਨੂੰ ਵੀ ਇੱਥੇ ਸਾਡੇ ਨਾਲ ਧੱਕਾ ਹੁੰਦਾ ਪਿਆ, ਵੀ ਸਾਡੀ ਮਦਦ ਕਰੋ, ਪਰ ਇੱਥੇ ਧੱਕੇ ਵਾਲੀ ਕੋਈ ਗੱਲ ਹੀ ਹੈ ਨਹੀਂ ਗੀ।
ਕੀ ਲੱਗਦਾ ਤੁਹਾਡੇ ਨਾਲ ਲੋਕ ਖੜਨਗੇ?
ਬਿਲਕੁਲ ਲੋਕ ਖੜਨਗੇ।
ਦੂਜੀ ਗੱਲ ਇੱਕ ਹੋਰ ਹੁੰਦੀ ਹੈ, ਤੁਸੀਂ ਇਹ ਏਰੀਆ ਸਾਰਾ ਦੇਖਿਆ ਹੋਣਾ ਜਦੋਂ ਦਰਿਆ 'ਚ ਪਾਣੀ ਆਇਆ ਸੀ, ਤਾਂ ਲੋਕ ਇਹ ਵੀ ਗੱਲਾਂ ਕਰਦੇ, ਕਹਿੰਦੇ ਕਿ ਆਉਣ ਵਾਲੇ ਟਾਈਮ 'ਚ ਕਹਿੰਦੇ ਮੱਧੇਪੁਰ ਦਾ ਪਿੰਡ ਜੋ ਹੈ ਕਹਿੰਦਾ ਦਰਿਆ 'ਚ ਡਿੱਗ ਜਾਣਾ, ਨੁਕਸਾਨ ਹੀ ਬੜਾ ਹੈ।
ਨਹੀਂ ਜੀ, ਪਰ ਦਰਿਆ ਤਾਂ ਕੋਈ ਨਹੀਂ, ਦਰਿਆ ਤਾਂ ਕਦੇ ਦੋ ਕਿ ਦੋ ਚਾਰ ਕਿੱਲੇ ਪਰੇ ਚਲੇਗਾ, ਦੋ ਚਾਰ ਕਿੱਲੇ ਉਰੇ ਆ ਗਏ, ਉਹ ਨਹੀਂ ਗੱਲ ਹੈਗੀ। ਉਹ ਤਾਂ ਸਰਕਾਰਾਂ ਵੀ ਮਦਦ ਕਰਦੀਆਂ ਜੇ ਡਿੱਗਦਾ ਹੈ ਤਾਂ। ਉਹ ਨਹੀਂ ਗੱਲ ਹੈਗੀ। ਜਿਹੜੀ ਇਹਨੂੰ ਮੇਨ ਮੁੱਦਾ ਹੈਗਾ, ਇਹ ਇੱਕ ਹੈਗਾ ਵਿਸ਼ਾ ਬਣ ਗਿਆ ਰੇਤੇ ਦਾ, ਮਤਲਬ ਰੁਜ਼ਗਾਰ ਬਣ ਗਿਆ। ਇਹ ਇੱਕ ਸਿਰਫ ਵੱਡੀ ਮੱਛੀ ਜਿਹੜੀ ਹੈਗੀ ਨਾ ਪੀਟਰ, ਉਹ ਲੋਕਾਂ ਦੇ ਧੱਕੇਸ਼ਾਹੀ ਵੀ ਕਰਦਾ, ਪੈਸੇ ਵੀ ਦੁੱਗਣੇ ਵਸੂਲਦਾ ਤੇ ਲੋਕ ਜਿਹੜਾ ਆਵਾਜ਼ ਚੱਕਦਾ ਉਹ ਤੇ ਪਰਚਾ ਵੀ ਦਰਜ ਕਰਾ ਦਿੰਦਾ। ਆਹ ਹੁਣ ਆਹ ਵੇਰਾਂ ਦੇ ਵਿੱਚ ਪਿੱਛੇ ਤਿੰਨ ਮਸ਼ੀਨਾਂ ਸੀਗੀਆਂ, ਇੱਕ ਮਸ਼ੀਨ ਤੇ ਪਰਚਾ ਕਰਾਤਾ ਸਰਪੰਚ ਤੇ।
ਪਰਚੇ ਦਰਜ ਪਰਚੇ ਦਰਜ ਹੋਇਆ ਕੋਈ?
ਪਹਿਲਾਂ ਸਰਪੰਚ ਨੂੰ ਮੂਹਰੇ ਲਾਈ ਰੱਖਿਆ, ਜਦੋਂ ਪਿੰਡ ਨਾਲ ਸਰਪੰਚ ਦੀ ਵਿਗੜ ਗਈ ਉਹ ਤੇ ਪਰਚਾ ਠੋਕਤਾ, ਉਹ ਵਿਚਾਰਾ ਰੋਂਦਾ ਫਿਰਦਾ। ਤੇ ਸਾਡੀ ਜਥੇਬੰਦੀ ਨੂੰ ਤਾਂ ਚਾਹੀਦਾ ਉੱਥੇ ਜਾ ਕੇ ਮਦਦ ਕਰਨੀ, ਰੌਲਾ ਪਾਉਣ, ਉੱਥੇ ਧਰਨੇ ਦੇਣ, ਪਰ ਉਹ ਸਾਡੇ ਸਾਡਾ ਰੁਜ਼ਗਾਰ ਖੋਹਣ ਨੂੰ ਤਿਆਰ ਹੋ ਗਏ ਨੇ। ਤੇ ਅਸੀਂ ਇੱਕ ਇਹ ਵੀ ਐਲਾਨ ਕਰਦੇ ਹਾਂ ਤੇ ਜੇ ਸਾਡੇ ਨਾਲ ਕੋਈ ਇਹਨਾਂ ਨੇ ਵਧੀਕੀ ਕੀਤੀ ਨਾ, ਤੇ ਜਿੰਨੀ ਸਾਡੇ ਪਿੰਡ ਦੀ ਲੇਬਰ ਹੈਗੀ ਸਾਰੀ ਉਹਨਾਂ ਦੇ ਘਰੇ ਜਾ ਕੇ ਬਾਵਾਂਗੇ, ਕਹਾਂਗੇ।
ਕਿ ਕਿੰਨੇ ਕਿੰਨੇ ਕੋ ਕਿੰਨੇ ਕੋ ਇੱਥੇ ਬੰਦਿਆਂ ਤੁਸੀਂ ਹੁਣ ਤਾਂ ਇੱਥੇ ਕਾਫੀ ਖੜੇ ਹੋ, ਇੱਕ ਵਾਰ ਕੈਮਰਾ ਮਾਰ ਕੇ ਦਿਖਾ ਦਿੰਦੇ ਕਿ ਤੁਸੀਂ ਇਹ ਖੜੇ ਹੋ ਇੱਥੇ, ਕਿ ਇਸ ਤੋਂ ਇਲਾਵਾ ਹੋਰ ਵੀ ਹੈ ਕੋਈ?
ਸਾਡੇ ਤਕਰੀਬਨ ਮੇਰੇ ਖਿਆਲ ਸਾਢੇ ਤਿੰਨ ਚਾਰ ਸੌ ਲੇਬਰ ਹੈਗੀ ਹੈ ਮੰਡੀ ਜਿਹੜੇ ਕੰਮ ਕਰਦੇ ਨੇ।
ਤੁਸੀਂ ਕਿਹਾ ਕਿ ਅਸੀਂ ਉੱਥੇ ਅਸੀਂ ਵੀ ਜਾਵਾਂਗੇ ਜੇਕਰ ਆਪਸੀ ਕੋਈ ਤਣਾਅਪੂਰਨ ਸਥਿਤੀ ਪੈਦਾ ਹੋ ਜਾਂਦੀ ਹੈ, ਕੀ ਲੱਗਦਾ ਨਹੀਂ ਕਿ ਲੜਾਈਆਂ ਤੋਂ ਦੂਰ ਰਹਿਣਾ ਚਾਹੀਦਾ? ਘਰੇ ਤਾਂ ਕਰਕੇ ਲੜ ਰਹੇ ਹੋ।
ਲੜਾਈਆਂ ਤਾਂ ਦੇਖੋ ਜੀ, ਅਸੀਂ ਤਾਂ ਲੜਾਈਆਂ ਤੋਂ ਦੂਰ ਹੈਗੇ ਆ। ਹੁਣ ਜੇ ਬੰਦਾ ਪੰਜਾਹ ਕਿਲੋਮੀਟਰ ਤੇ ਆ ਕੇ ਸਾਨੂੰ ਵੰਗਾਰੇਗਾ ਇੱਥੇ ਸਾਡੇ ਘਰੇ ਆ ਕੇ, ਤੇ ਫਿਰ ਅਸੀਂ ਬਖਸ਼ਾਂਗੇ ਥੋੜ੍ਹਾ ਅਸੀਂ।
ਦੂਜੇ ਪਾਸੇ ਹੋਰ ਗੱਲ ਹੈ ਜੀ, ਉਹ ਵੀ ਤਾਂ ਅਕਸਰ ਤੁਹਾਡਾ ਲੀਡਰ ਹੀ ਹੈ।
ਯਾਰ ਲੀਡਰ ਹੈਗਾ, ਫਿਰ ਉਹ ਉਹਦੀ ਉਹਦੀ ਜਿਹੜੀ ਉਹਦੀ ਦਿਮਾਗ ਦੀ ਜਿਹੜੀ ਸਿੱਧ ਵਿਧੀ ਹੈਗੀ ਉਹ ਪਾਗਲ ਹੋ ਚੁੱਕੀ ਹੈ ਉਹਦੀ।
ਤੁਹਾਡੇ ਤੁਹਾਡੇ ਮੁਤਾਬਕ ਕੰਮ ਸਹੀ ਚੱਲ ਰਿਹਾ?
ਸਾਡੇ ਹਿਸਾਬ ਨਾਲ ਸਹੀ ਬਿਲਕੁਲ।
ਇੱਕ ਹੋਰ ਗੱਲ ਹੈ ਜੀ, ਕੁਛ ਲੋਕ ਇਹ ਵੀ ਗੱਲਾਂ ਕਰਦੇ ਆ, ਕਹਿੰਦੇ ਕਿ ਇੱਕ ਮੀਤਾ ਕਾਮਰੇਡ ਹੈ, ਕਹਿੰਦਾ ਅੱਜ ਤਾਂ ਕਹਿੰਦਾ ਉਹ ਕਹਿੰਦਾ ਰੇਤੇ ਦੇ ਖਿਲਾਫ ਬੋਲਦਾ, ਕਹਿੰਦਾ ਇਹ ਟੱਕ ਦੇ ਖਿਲਾਫ ਬੋਲਿਆ ਨਹੀਂ, ਕਹਿੰਦੇ ਬੀਤੇ ਨੇ ਲੜਾਈ ਵੀ ਲੜੀ ਸੀ ਉਹਨੇ ਕੋਈ।
ਯਾਰ ਮੈਂ ਮੈਂ ਤਾਂ ਖਿਲਾਫ ਬੋਲਾਂਗਾ, ਜੇ ਕੋਈ ਧੱਕੇਸ਼ਾਹੀ ਹੁੰਦੀ ਫਿਰ ਬੋਲਾਂਗਾ। ਜਦੋਂ ਧੱਕੇਸ਼ਾਹੀ ਹੈ ਹੀ ਨਹੀਂ ਗੀ ਫਿਰ ਉੱਥੇ ਕਿਉਂ ਯਾਰ ਐਵੇਂ ਖਾਮ ਖਾ ਥੋੜ੍ਹਾ ਲੱਤ ਫਸਾਉਣੀ, ਐਵੇਂ ਐਵੇਂ ਖਾਮ ਖਾ ਅੜਦੇ ਰਹੀ।
ਪੈਸੇ ਪੂਸੇ ਤਾਂ ਨਹੀਂ ਕਿਸੇ ਨੇ ਦੇਤੇ? ਕਿੱਦਾਂ ਬੋਲ ਰਿਹਾ?
ਨਾ ਜੀ ਨਾ, ਨਾ ਤਾਂ ਕਦੇ ਪੈਸਾ ਅੱਜ ਤੱਕ ਲਿਆ, ਨਾ ਹੀ ਪਰਮਾਤਮਾ ਇਹੋ ਜਿਹਾ ਪੈਸਾ ਦੇਵੇ। ਆਪਦੀ ਮਿਹਨਤ ਕਰੀ ਦੀ, ਮਿਹਨਤ ਮਜ਼ਦੂਰੀ ਦਾ ਟਾਈਮ ਪਾਸ ਵਧੀਆ ਕਰੀ ਜਾਂਦੇ ਆ। ਇਹੋ ਜਿਹੇ ਪੈਸੇ ਜਿਹੜਾ ਹਜੇ ਉਹ ਕਰੰਸੀ ਬਣੀ ਨਹੀਂ ਮੈਨੂੰ ਖਰੀਦਣ ਨੂੰ, ਨਾ ਬਣੀ ਬਣੀ ਨਹੀਂ।
ਹਜੇ ਨਹੀਂ ਬਣੀ ਹੈ, ਕਹਿੰਦੇ ਜੇ ਕਰੰਸੀ ਨਹੀਂ ਬਣੀ ਹੈ ਤੇ ਮੈਂਬਰ ਪੰਚਾਇਤ ਹੈ। ਬੀਤੇ ਦਿਨ ਤੁਸੀਂ ਬੋਲੇ ਸੀ, ਤੁਸੀਂ ਕਿਹਾ ਸੀਗਾ ਕਿ ਨਹੀਂ ਵੀ ਉੱਥੇ ਅਨਲੀਗਲ ਤਰੀਕੇ ਨਾਲ ਮਾਈਨਿੰਗ ਹੋ ਰਹੀ ਹੈ, ਤੇ ਹੁਣ ਕਿੱਦਾਂ ਹੋ ਰਹੀ? ਹੁਣ ਕੀ ਲੱਗਦਾ ਕਿ ਸਹੀ ਹੋ ਰਹੀ ਹੈ ਹੁਣ?
ਹਾਂਜੀ ਵੀਰੇ, ਉਹ ਬਿਲਕੁਲ ਅਨਲੀਗਲ ਮੀਨਿੰਗ ਮਾਈਨਿੰਗ ਹੋ ਰਹੀ ਸੀਗੀ, ਪੁਲ ਦੇ ਲਾਗੇ ਸੀਗਾ ਜਮਾਂ।
ਮੈਂ ਭਰਾ ਕਮੈਂਟ ਦੇਣਾ ਵਧੀਆ ਸੋਚ ਸਮਝ ਕੇ।
ਬਾਕੀ ਜੋ ਮੱਧੇਪੁਰ ਦਾ ਸਾਡਾ ਖੇਤ ਆ, ਉਹ ਪੁ- ਪੁਲ ਤੋਂ ਸ਼ਿਪ ਦੀ ਸਾਈਡ ਹੀ ਪੈ ਰਿਹਾ, ਠੀਕ ਆ।
ਬਾਈ ਇੱਕ ਹੋਰ ਗੱਲ ਹੈ, ਦੇਖੋ ਕਿੱਥੇ ਹੁਣ ਤੁਸੀਂ ਰੇਤਾ ਪੱਟ ਰਹੇ ਹੋ ਤੁਸੀਂ ਇਹ, ਤਾਂ ਕਿੰਨੇ ਕਿੰਨਾ ਕੁ ਏਰੀਆ ਔਰ ਕਿੰਨੇ ਕੁ ਲੋਕ ਨੇ ਜ਼ਮੀਨਾਂ ਇੱਥੇ, ਉਹ ਖੁਸ਼ ਹੈ ਜ਼ਮੀਨਾਂ ਤੋਂ?
ਹਾਂਜੀ ਹਾਂਜੀ। ਜ਼ਮੀਨਾਂ ਵਾਲੇ ਵੀਰੇ ਆ ਦੇਖੋ ਪਿੱਛੇ ਕੈਮਰਾ ਘੁਮਾਓ, ਸਾਰੇ ਵਿੱਚੋਂ ਅੱਧੇ ਤੋਂ ਜ਼ਿਆਦਾ ਤਾਂ ਕਿਸਾਨ ਆ, ਕੁਛ ਲੇਬਰ ਵਾਲੇ ਬੰਦੇ ਆ, ਠੀਕ ਆ। ਇਹਨਾਂ ਦੇ ਹੜ੍ਹ ਨਾਲ ਸਾਰੇ ਖੇਤ ਬਰਬਾਦ ਹੋ ਗਏ ਸੀਗੇ। ਅੱਜ ਸੀਐਮ ਭਗਵੰਤ ਸਿੰਘ ਮਾਨ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਖੇਤ ਆਬਾਦ ਕਰਨ ਦੀ ਸਕੀਮ ਦਿੱਤੀ ਆ, ਜਿਸ ਦਾ ਖੇਤ ਉਸ ਦੀ ਰੇਤ।
ਤੁਸੀਂ ਇਸ ਸਕੀਮ ਦੇ ਤਹਿਤ ਤੁਸੀਂ ਖੁਸ਼ ਹੋ?
ਹਾਂਜੀ, ਬਿਲਕੁਲ ਖੁਸ਼ ਹਾਂ ਜੀ ਸਾਰੇ ਅਸੀਂ।
ਦੂਜੇ ਪਾਸੇ ਜਿੱਦਾਂ ਕਿ ਮੈਂ ਇਹਨਾਂ ਨਾਲ ਵੀ ਗੱਲ ਕੀਤੀ ਵੀ ਸਵੇਰੇ ਅੱਠ ਤਰੀਕ ਦਾ ਧਰਨਾ ਕਿਸਾਨਾਂ ਨੇ ਰੱਖਿਆ ਹੋਇਆ, ਜੇਕਰ ਤੁਸੀਂ ਕਿਸਾਨ ਹੋ ਤਾਂ ਫਿਰ ਉਹ ਕੌਣ ਹੈ?
ਹਾਂਜੀ, ਉਹ ਕੁਛ ਕੁ ਜਥੇਬੰਦੀਆਂ ਜਿਹੜੇ ਪੁਰਾਣੇ ਕੋਈ ਠੇਕੇਦਾਰ ਸੀ, ਰੇਤੇ ਦੇ ਦਲਾਲ ਜਾਂ ਕੁਛ ਵੀ ਹੈ ਨਾ, ਉਹ ਸਾਰੇ ਰਲ ਕੇ ਸਾਡਾ ਜਿਹੜਾ ਜਾਇਜ਼ ਕੰਮ ਚੱਲ ਰਿਹਾ ਉਹਨੂੰ ਬੰਦ ਕਰਾਉਣ 'ਚ ਜਥੇਬੰਦੀਆਂ ਸਾਥ ਦੇ ਰਹੀਆਂ, ਪਰ ਇਹ ਗਲਤ ਗੱਲ ਆ ਜੀ। ਉਹ ਵੀ ਅਕਸਰ ਕਿਸਾਨ ਆ, ਉਹਨਾਂ ਦੇ ਵੀ ਖੇਤ ਹੋਣਗੇ ਦਰਿਆ 'ਚ।
ਉਹਨਾਂ ਨੂੰ ਉਹਨਾਂ ਨੂੰ ਕੁਛ ਕਹਿਣਾ ਕੁਛ ਕਹਿਣਾ ਚਾਹੋਗੇ ਕੁਛ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਵੀ ਜੇ ਸਾਡੇ ਪਿੰਡ ਦਾ ਰੁਜ਼ਗਾਰ ਮਿਲਿਆ, ਸਾਡਾ ਪਿੰਡ ਸਾਰਾ ਇੱਕ ਪਾਸੇ ਖੜਾ ਵਾ ਸਾਰੀ ਸਹਿਮਤੀ ਨਾਲ, ਤੇ ਉਹਦੇ 'ਚ ਦਖਲਅੰਦਾਜ਼ੀ ਨਾ ਕਰਨ।
ਤਾਂ ਅੱਗੇ ਹੋਰ ਬਾਈ ਵੀ ਖੜੇ ਆ। ਬਾਈ ਜੀ, ਕਿੱਦਾਂ ਜੋ ਰੇਤੇ ਦਾ ਕੰਮ ਕਰਦੇ ਹੋ, ਦਿਹਾੜੀ ਦੂੜੀ ਮਿਲੀ ਜਾਂਦੀ ਹੈ ਸਹੀ ਤੁਹਾਨੂੰ?
ਹਾਂਜੀ ਹਾਂਜੀ, ਸਹੀ ਮਿਲ ਜਾਂਦੀ।
ਬਾਈ ਜੀ ਤੁਹਾਨੂੰ ਵੀਰ ਜੀ?
ਸਹੀ। ਵਧੀਆ ਜੀ।
ਤੁਹਾਨੂੰ ਜੀ?
ਸਹੀ ਸਹੀ।
ਤੁਹਾਨੂੰ ਵੀਰ ਜੀ? ਤਕਰੀਬਨ ਸਾਰਿਆਂ ਨੂੰ ਪੁੱਛ ਲੈਣਾ ਵੀ ਜੇ ਸਾਰਾ ਕੁਝ ਮਿਲਦਾ, ਕੋਈ ਪਰੇਸ਼ਾਨੀ ਤਾਂ ਨਹੀਂ ਕਿਸੇ ਨੂੰ? ਵੀ ਇੱਕ ਮਿੰਟ, ਇੱਕ ਇੱਕ ਹੋਰ ਗੱਲ ਆ, ਕਿੱਦਾਂ ਉੱਦਾਂ ਨਹੀਂ ਹੱਥ ਲਾ ਕੇ ਕਹਿ ਦਿਓ ਕਿ ਮਿਲਦਾ, ਸੱਚੀ ਦਿਲ ਤੇ ਹੱਥ ਰੱਖ ਕੇ ਸਹੀ ਦੱਸਿਓ ਕਿ ਮਿਲਦਾ ਵੀ ਕੁਛ ਕਿ ਉੱਦਾਂ ਹੀ?
ਕਹਿੰਦੇ ਬਿਲਕੁਲ ਸਹੀ ਆ ਜੀ, ਬਿਲਕੁਲ ਸਹੀ ਦਿਹਾੜੀ ਮਿਲ ਰਹੀ ਹੈ ਸਾਨੂੰ।
ਅੱਛਾ, ਇੱਕ ਨਾ ਮੇਰੀ ਗੱਲ ਰਹਿ ਗਈ ਵੈਸੇ, ਇਹ ਨਾ ਜਿੱਦਣ ਰ- ਰਸਤਾ ਬਣਾਉਣ ਲੱਗੇ ਨਾ ਪੁਲ ਦੇ ਕੋਲ, ਇਹ ਸੀ ਨਾ ਸਿਆਣੇ ਸਿਆਣੇ ਬੰਦੇ ਨੇ ਕਿਹਾ ਵੀ ਰਸਤਾ ਤੁਸੀਂ ਨਾ ਪੁਲ ਦੇ ਕੋਲ ਬਣਾ ਲਓ, ਵੀ ਜਿਹੜਾ ਥੋੜਾ ਜਿਹਾ ਪੈਂਦਾ ਨਾ ਦੋ ਪੰਜ ਚਾਰ ਕਿੱਲੇ ਦਾ ਅਹ, ਰ- ਲਾਂਘਾ, ਵੀ ਇਹਨੂੰ ਬ- ਬੱਚਿਆਂ ਨੂੰ ਆਮ ਬੰਦੇ ਨੂੰ ਦਿੱਕਤ ਨਾ ਆਵੇ। ਸਹਿਮਤੀ ਨਾਲ ਰਸਤਾ ਬਣ ਗਿਆ। ਦੋ ਦਿਨ ਰਸਤਾ ਬਣ ਗਿਆ ਨਾ, ਇਹਨਾਂ ਨੇ ਜਾ ਚੱਕ ਕੇ ਧਰਨਾ ਲਾਤਾ ਵੀ ਇਹ ਰਸਤਾ ਬੰਦ ਕਰ ਲਓ, ਜਿੱਥੋਂ ਮਰਜ਼ੀ ਕੱਢ ਲਓ। ਇਸ ਮੁੱਦੇ ਤੇ
ਕੀ ਲੱਗਦਾ ਅਜਿਹਾ ਹੋਇਆ ਕਿਉਂ ਸਾਰਾ ਕਿਉਂ?
ਮਸਲਾ ਕੀ ਸੀਗਾ? ਇਹਨਾਂ ਨੂੰ ਸੀਗਾ ਵੀ ਰਾਹ ਨਹੀਂ ਇਹਨਾਂ ਨੂੰ ਮਿਲਣਾ ਤੇ ਵੀ ਇੱਥੋਂ ਇੱਕ ਵਾਰੀ ਬੰਦ ਕਰਾ ਦਈਏ, ਮੁੜ ਕੇ ਕੰਮ ਠੱਪ ਹੋ ਜਾਣਾ। ਉਹਨਾਂ ਨੂੰ ਚੱਲ ਰਸਤਾ ਕਦੇ ਜਗਦੇਵ ਢਾਬਿਆ ਸੀ, ਉਹਨਾਂ ਨੇ ਉਹਨੇ ਕਿਹਾ ਵੀ ਚੱਲ ਤੁਹਾਡੇ ਸਾਰਾ ਪਿੰਡ ਦਾ ਮਸਲਾ ਹੱਲ ਹੁੰਦਾ ਤੇ ਮੇਰੇ ਨਾਲ ਰਸਤਾ ਕੱਢ ਲਓ। ਹੁਣ ਇਸ ਉਹ ਰਸਤਾ ਵੀ ਛੱਡਿਆ ਹੋਇਆ, ਜਿਹੜੀ ਮ- ਮੰਨ ਹੋਈ ਗੱਲ ਵੀ ਜੇ ਇਹ ਰਸਤਾ ਬੰਦ ਕਰ ਦੇ, ਹੋਰ ਥਾਂ ਕੱਢ ਲਓ, ਪਰ ਲੇਕਿਨ ਦੂਜੀ ਵਾਰੀ ਫੇਰ ਪੰਗਾ ਲੈਂਦੇ ਪਏ ਨੇ।
ਦੇਖੋ ਜੀ, ਸੀਐਮ ਮਾਨ ਨੇ ਜਿੱਦਾਂ ਕਿ ਮੈਂ ਪਹਿਲਾਂ ਗੱਲ ਕੀਤੀ, ਜੋ ਜਿਸ ਦੀ ਖੇਤ ਉਸ ਦੀ ਰੇਤ, ਕੀ ਲੱਗਦਾ ਕਿ ਮਾਨ ਸਾਹਿਬ ਦਾ ਇੱਕ ਵਧੀਆ ਫੈਸਲਾ ਸੀ ਕਿ ਆਮ ਲੋਕਾਂ ਨੂੰ ਲਾਭ ਹੋ ਰਿਹਾ ਵੈਸੇ?
ਫੈਸਲਾ ਤਾਂ ਬੜਾ ਵਧੀਆ ਸੀਗਾ, ਪਰ ਇਹਦੇ ਵਿੱਚ ਨਾ ਸ਼ਰਾਰਤੀ ਬੰਦੇ ਮਗਰਮੱਛ ਬੜੇ ਹੈਗੇ ਨੇ।
ਤੁਹਾਨੂੰ ਫਾਇਦਾ ਹੋ ਰਿਹਾ ਵਾ ਜੇ ਤੁਹਾਡੀ ਗੱਲ ਕਰੀਏ
ਸਾਡਾ ਸਾਡਾ ਤਾਂ ਫਾਇਦਾ ਹੋ ਰਿਹਾ ਹੈ, ਅਸੀਂ ਤਾਂ ਤਾਂ ਦਾ ਰੌਲਾ ਪਾਉਂਦੇ ਵੀ ਸਾਡਾ ਫਾਇਦਾ ਹੁੰਦਾ ਪਿਆ ਹੈ।
ਪਰ ਜੇ ਸਾਡੇ ਕੰਮ 'ਚ ਰੋਕ ਪਾਉਣਗੇ ਪਿੰਡ ਦੇ ਕੰਮ 'ਚ, ਤਾਂ ਫਿਰ ਤਾਂ ਸਾਡਾ ਫਾਇਦਾ ਨਹੀਂ ਹੋ ਰਿਹਾ ਜੀ, ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਠੀਕ ਹੈ ਨਾ। ਜਿਹੜੇ ਏਰੀਏ ਤੇ ਦਰਿਆ ਡੂੰਘਾ ਚੱਲ ਰਿਹਾ, ਉਧਰ ਤਾਂ ਸਾਡਾ ਕੋਈ ਲਿੰਕ ਹੀ ਨਹੀਂ, ਨਾ ਸਟੱਡ ਲੱਗੇ ਹੋਏ ਆ। ਸਾਡਾ ਏਰੀਆ ਪਿੰਡ ਦੀ ਜਿਹੜੀ ਜ਼ਮੀਨ ਆ ਵਿਚਾਲੇ, ਤੁਸੀਂ ਸਾਹਮਣੇ ਦੇਖੋ ਟਿੱਬੇ ਲੱਗੇ ਹੋਏ ਆ, ਠੀਕ ਆ। ਮਾਈਨਿੰਗ ਦੇ ਸਾਡੇ ਨੰਬਰ ਵੀ ਉੱਥੇ ਪਾਏ ਆ, ਅਸੀਂ ਉੱਥੋਂ ਚੱਕ ਕੇ ਦਰਿਆ ਨੂੰ ਵਿਚਾਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤਾਂ। ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਤੇ ਕਿਸਾਨਾਂ ਆਗੂਆਂ ਨੇ ਆਪਣਾ, ਕਿਸਾਨ ਆਗੂ ਕਹਾਂਗਾ ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਨੇ ਦਰਿਆ ਦੇ ਅੰਦਰ, ਔਰ ਜੋ ਮਾਈਨਿੰਗ ਜੋ ਰੇਤਾ ਇਹ ਚੱਕ ਕੇ ਹੁਣ ਵੇਚ ਰਿਹਾ, ਕਿਉਂਕਿ ਬੀਤੇ ਦਿਨੀ ਜਦੋਂ ਦਰਿਆ ਦੇ ਵਿੱਚ ਪਾਣੀ ਆਇਆ ਤਾਂ ਹਾਲਾਤ ਕਾਫੀ ਜ਼ਿਆਦਾ ਮਾੜੇ, ਯਾਨੀ ਕਿ ਤਰਸਯੋਗ ਹੋ ਗਏ ਸੀ। ਦੂਜੇ ਦਿਨ ਜੇਕਰ ਸਵੇਰ ਦੀ ਅੱਠ ਤਰੀਕ ਦੀ ਗੱਲ ਕਰੀਏ ਤਾਂ ਕੁਝ ਕਿਸਾਨ ਜਥੇਬੰਦੀਆਂ ਦਾ ਧਰਨਾ ਵੀ ਹੈ। ਬਾਈ ਕਹਿੰਦੇ ਕਿ ਜੇਕਰ ਉਹ ਕਿਸਾਨ ਜਾਣਗੇ ਤਾਂ ਅਸੀਂ ਵੀ ਆਪਣਾ ਉੱਥੇ ਜਾ ਕੇ ਪੱਖ ਰੱਖਾਂਗੇ, ਪਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਤੇ ਨਜ਼ਰ ਰੱਖਣੀ ਚਾਹੀਦੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸਲ 'ਚ ਸੱਚਾਈ ਪੂਰੀ ਕੀ ਹੈ ਉਹ ਵੀ ਉੱਥੇ ਸਾਹਮਣੇ ਆ ਜਾਊਗਾ। ਕੈਮਰਾਮੈਨ ਸੁੰਡ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।